ਹਾਂਜੀ, ਸਤਿ ਸ਼੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਹੀ ਸਵਾਗਤ ਹੈ। ਅਸੀਂ ਲੱਗੇ ਹਾਂ ਹੁਣ ਵੀਡੀਓ ਸ਼ੁਰੂ ਕਰਨ। ਵੀਡੀਓ ਜ਼ਿਆਦਾ ਵੱਡੀ ਨਹੀਂ ਹੈ, ਛੋਟੀ ਹੀ ਹੋਵੇਗੀ, ਕਿਉਂਕਿ ਮੈਂ ਆਪਣੇ ਬਾਰੇ ਮੈਂ ਆਪ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਮੈਂ ਜਦੋਂ ਵੀਡੀਓ ਸ਼ੁਰੂ ਕੀਤੀ, ਜਦੋਂ ਇਹ ਮੈਂ ਚੈਨਲ ਬਣਾਇਆ ਐਸਕੇ ਵਲੋਗ, ਤਾਂ ਉਸ ਟਾਈਮ ਮੈਂ ਨਵਾਂ ਨਵਾਂ ਹੀ ਜਦੋਂ ਚੈਨਲ ਬਣਾਇਆ ਸੀ ਤੇ ਇੱਕ ਵੀਡੀਓ ਮੈਂ ਦੇਖੀ ਸੀ, Sikho computer and touch. ਇਹ ਚੈਨਲ ਜੋ ਮੁੰਡਾ ਨਿਸ਼ਾਂਤ ਹੈ, ਨਿਸ਼ਾਂਤ ਕੁਮਾਰ, ਉਹ ਬੜੇ ਹੀ ਅੱਛੇ ਢੰਗ ਦੇ ਨਾਲ ਤੇ ਬੜੇ ਹੀ ਪਿਆਰ ਦੇ ਨਾਲ ਸਭ ਨੂੰ ਸਮਝਾਉਂਦਾ ਹੈ। ਉਹਦੀ ਕੋਈ ਵੀ ਅਗਰ ਵੀਡੀਓ ਤੁਸੀਂ ਵਾਚ ਕਰੋਗੇ, ਵੇਖੋਗੇ ਨਾ ਵੀਡੀਓ, ਤੇ ਤੁਹਾਨੂੰ ਆਪਣੇ ਆਪ ਹੀ ਸਮਝ ਆ ਜਾਏਗਾ ਵੀ ਕੁਕਿੰਗ ਚੈਨਲ ਕਿੱਦਾਂ ਬਣਾਉਣਾ ਹੈ ਜਾਂ ਫਿਰ ਵਲੋਗ ਕਿੱਦਾਂ ਬਣਾਉਣਾ ਹੈ। ਉਹਦੇ ਚੈਨਲ ਤੋਂ ਹੀ ਸਾਰੀ ਜਾਣਕਾਰੀ ਲੈ ਕੇ ਤੇ ਫਿਰ ਮੈਂ ਚੈਨਲ ਸ਼ੁਰੂ ਕੀਤਾ ਸੀ। ਤੇ ਅੱਜ ਮੈਂ ਇਹੋ ਹੀ ਕਹਿਣਾ ਚਾਹਾਂਗੀ ਕਿ ਅਗਰ ਤੁਸੀਂ ਆਪਣੇ ਕਿਸੇ ਵੀ ਵੀਡੀਓ ਨੂੰ ਸ਼ੁਰੂ ਕਰਨਾ ਚਾਹੋਗੇ, ਚੈਨਲ ਬਣਾਉਣਾ ਚਾਹੋਗੇ ਜਾਂ ਫਿਰ ਕੁਕਿੰਗ ਚੈਨਲ, ਤੇ ਤੁਸੀਂ ਇਹ ਵਾਲੇ ਚੈਨਲ ਨੂੰ ਵਾਚ ਕਰੋ। ਤੇ ਇਹ ਜੋ ਮੁੰਡਾ ਹੈ ਨਿਸ਼ਾਂਤ ਕੁਮਾਰ, Sikho computer and touch ਇਹਦਾ ਚੈਨਲ ਹੈ। ਇਹਦੇ ਚੈਨਲ ਤੇ ਜਾ ਕੇ ਤੁਸੀਂ ਦੇਖਿਓ ਕਿੰਨੇ ਪਿਆਰ ਨਾਲ ਤੇ ਸਤਿਕਾਰ ਧੀਰਜ ਦੇ ਨਾਲ ਇਹ ਸਿਖਾਉਂਦਾ ਹੈ। ਸੋ ਮੈਂ ਆਪ ਸਾਰਿਆਂ ਨੂੰ ਇਹੋ ਹੀ ਕਹਾਂਗੀ ਕਿ ਤੁਸੀਂ ਵੀਡੀਓ ਪੂਰੀ ਦੇਖਿਆ ਕਰੋ ਜਦੋਂ ਵੀ ਮੈਂ ਵੀਡੀਓ ਬਣਾਉਂਦੀ ਹਾਂ, ਤੇ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।